ਜਲੰਧਰ ਵਾਸੀਆਂ ਦੀ ਸੇਫਟੀ ਲਈ ਇੱਕ ਸੇਫ ਸਿਟੀ ਪ੍ਰੋਜੈਕਟ ਜਿਹੜਾ ਹੈ, ਕਮਿਸ਼ਨਰੇਟ ਪੁਲਿਸ ਨੇ ਲਾਂਚ ਕੀਤਾ ਹੈ। ਕ੍ਰਾਈਮ ਮੈਪਿੰਗ ਕੀਤੀ ਗਈ, ਟ੍ਰੈਫਿਕ ਦੇ ਚੋਕ ਪੁਆਇੰਟਸ ਡਿਸਾਈਡ ਕੀਤੇ ਗਏ, ਹਾਈ ਫੁੱਟਫਾਲ ਏਰੀਆਜ਼, ਇਦਾਂ ਦੇ ਏਰੀਆ ਜਿੱਥੇ ਜ਼ਿਆਦਾ ਪੈਟੀ ਕ੍ਰਾਈਮ ਹੁੰਦਾ ਹੈ। ਪੈਟੀ ਕ੍ਰਾਈਮ ਮਤਲਬ ਸਨੈਚਿੰਗ ਹੋ ਗਈ, ਈਵ ਟੀਜ਼ਿੰਗ ਹੋ ਗਈ, ਟ੍ਰੈਫਿਕ ਰੂਲਸ ਦੀ ਵਾਇਓਲੇਸ਼ਨ ਹੋ ਗਈ, ਆਇਡੈਂਟੀਫਾਈ ਕਰਕੇ ਜਿਹੜਾ ਸਾਡਾ ਟ੍ਰੈਫਿਕ ਤੇ ਪੀਸੀਆਰ ਇਹਨੂੰ ਇੰਟੀਗ੍ਰੇਟ ਕੀਤਾ ਗਿਆ।
ਸ਼ਹਿਰ 'ਚ ਅਪਰਾਧ ਨੂੰ ਨਿਪਟਾਉਣ ਲਈ ਲੋਕਾਂ ਦੀ ਸੁਵਿਧਾ ਦੇ ਲਈ ਇੱਕ ਨੇਕ ਉਪਰਾਲਾ ਕਰਦੇ ਹੋਏ ਜਲੰਧਰ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਅੱਜ ਸੇਫ ਸਿਟੀ ਪ੍ਰੋਜੈਕਟ ਦਾ ਪਹਿਲਾ ਚਰਨ ਸ਼ੁਰੂ ਕੀਤਾ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਅਪਰਾਧ, ਵਾਹਨ ਅਤੇ ਯਾਤਰਾ ਦੌਰਾਨ ਪੈਦਲ ਚੱਲਣ ਵਾਲਿਆਂ ਲਈ ਮੈਪਿੰਗ ਦੇ ਨਾਲ-ਨਾਲ ਪਰਿਯੋਜਨਾ ਸ਼ੁਰੂ ਕੀਤੀ ਗਈ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜਿੱਥੇ ਆਵਾਜਾਈ ਪ੍ਰਬੰਧਨ ਅਤੇ ਸਮੇਂ ਦੇ ਸੁਧਾਰ ਅਤੇ ਛੋਟੇ ਅਪਰਾਧਾਂ ਨੂੰ ਰੋਕਣ ਦੇ ਲਈ ਸ਼ਹਿਰ 'ਚ ਸਤਾਰਾਂ ਨੋ ਟੋਲਰੈਂਸ ਜ਼ੋਨ ਬਣਾਏ ਗਏ ਨੇ ਅਤੇ ਇੱਕੀ ਪੈਦਲ ਯਾਤਰੀਆਂ ਦੇ ਲਈ ਚਾਰ ਵਨ ਵੇ ਦੀ ਪਹਿਚਾਣ ਕੀਤੀ ਗਈ ਹੈ। ਉਧਰ ਇਸ ਸਬੰਧ ਵਿੱਚ ਉਹਨਾਂ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਅਤੇ ਪੀਸੀਆਰ ਦਸਤੇ ਦੀ ਵੀ ਸੰਖਿਆ ਵਧਾਉਣ ਦੀ ਗੱਲ ਕਹੀ ਹੈ। ਉਧਰ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅ, ਜਲੰਧਰ ਵਾਸੀਆਂ ਦੀ ਸੇਫਟੀ ਲਈ ਇੱਕ ਸੇਫ ਸਿਟੀ ਪ੍ਰੋਜੈਕਟ ਜਿਹੜਾ ਹੈ, ਕਮਿਸ਼ਨਰੇਟ ਪੁਲਿਸ ਨੇ ਲਾਂਚ ਕੀਤਾ ਹੈ। ਚਾਰ ਹਫ਼ਤੇ ਲਾ ਕੇ ਕ੍ਰਾਈਮ ਮੈਪਿੰਗ ਕੀਤੀ ਗਈ, ਟ੍ਰੈਫਿਕ ਦੇ ਚੋਕ ਪੁਆਇੰਟਸ ਡਿਸਾਈਡ ਕੀਤੇ ਗਏ, ਹਾਈ ਫੁੱਟਫਾਲ ਏਰੀਆਜ਼, ਇਦਾਂ ਦੇ ਏਰੀਆਜ਼ ਜਿੱਥੇ ਜ਼ਿਆਦਾ ਪੈਟੀ ਕ੍ਰਾਈਮ ਹੁੰਦਾ ਹੈ। ਪੈਟੀ ਕ੍ਰਾਈਮ ਮਤਲਬ ਸਨੈਚਿੰਗ ਹੋ ਗਈ, ਈਵ ਟੀਜ਼ਿੰਗ ਹੋ ਗਈ, ਟ੍ਰੈਫਿਕ ਰੂਲਸ ਦੀ ਵਾਇਓਲੇਸ਼ਨ ਹੋ ਗਈ, ਆਇਡੈਂਟੀਫਾਈ ਕਰਕੇ ਜਿਹੜਾ ਸਾਡਾ ਟ੍ਰੈਫਿਕ ਤੇ ਪੀਸੀਆਰ ਹੈ, ਇਹਨੂੰ ਇੰਟੀਗ੍ਰੇਟ ਕੀਤਾ ਗਿਆ। ਇਹਨਾਂ ਦੀ ਮੈਨ ਪਾਵਰ ਜਿਹੜੀ ਹੈ, ਉਹ ਢਾਈ ਸੌ ਦੇ ਕਰੀਬ ਵਧਾਈ ਗਈ। thirty percent of the vehicles ਜਿਹੜੀ ਪੀਸੀਆਰ ਚੱਲਦੀ ਹੈ, ਉਹ ਇਨਕਰੀਜ਼ ਕੀਤੀ ਗਈ ਹੈ। ਚੁਤਾਲੀ ਟ੍ਰੈਫਿਕ ਪੁਆਇੰਟਸ ਜਿਹੜੇ ਹਨ, ਉਹ ਆਇਡੈਂਟੀਫਾਈ ਕੀਤੇ ਗਏ ਹਨ, ਜਿੱਥੇ ਜ਼ਿਆਦਾ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਕੰਜੈਸ਼ਨ ਹੁੰਦਾ ਹੈ, ਚੋਕ ਪੁਆਇੰਟਸ ਹੁੰਦੇ ਹਨ। ਤੇ ਪੀਸੀਆਰ ਦੇ ਹਾਲਟ ਪੁਆਇੰਟਸ ਨੂੰ ਰਿਵੈਂਪ ਕੀਤਾ ਗਿਆ ਹੈ, ਦੁਬਾਰਾ ਰੀਵਿਜ਼ਿਟ ਕੀਤਾ ਗਿਆ ਹੈ, ਉਹਨਾਂ ਦੇ ਬੀਟ ਸਿਸਟਮ ਨੂੰ ਇੰਪਰੂਵ ਕੀਤਾ ਗਿਆ ਹੈ। ਤੇ ਸਤਾਰਾਂ ਨੋ ਟੋਲਰੈਂਸ ਜ਼ੋਨ, ਜਿੱਥੇ ਹੈਫਾਜ਼ਰਡ ਪਾਰਕਿੰਗ ਹੁੰਦੀ ਸੀਗੀ, ਇਲੀਗਲ ਇਨਕਰੋਚਮੈਂਟ ਹੁੰਦੀ ਸੀਗੀ ਰੋਡ ਤੇ, ਪਬਲਿਕ ਰੋਡ ਤੇ, ਤੇ ਪੈਟੀ ਕ੍ਰਾਈਮ ਹੁੰਦਾ ਸੀਗਾ, ਉਹ ਆਇਡੈਂਟੀਫਾਈ ਕੀਤੀ ਗਈਆਂ। ਇੱਕੀ ਹਾਈ ਫੁੱਟਫਾਲ ਵਾਲੇ ਏਰੀਆਜ਼ ਆਇਡੈਂਟੀਫਾਈ ਕੀਤੇ ਗਏ ਤੇ ਚਾਰ ਵਨ ਵੇ ਰੋਡ ਰੂਟਸ ਇਹ ਡਿਸਾਈਡ ਕੀਤੇ ਗਏ ਹਨ ਤੇ ਇਹ ਦਸ ਦਿਨ ਤੋਂ ਇੰਪਲੀਮੈਂਟ ਹੋ ਰਿਹਾ ਸੀਗਾ। ਫਾਰਮਲ ਲਾਂਚਿੰਗ ਅੱਜ ਆਪਾਂ ਕੀਤੀ ਹੈ। ਇਸ ਕਰਕੇ ਟਰੈਵਲ ਟਾਈਮ ਜਿਹੜਾ ਹੈ, ਉਹ ਡਿਕਰੀਜ਼ ਹੋਇਆ ਹੈ ਹਰ ਜਗ੍ਹਾ। ਤੁਸੀਂ ਨਕੋਦਰ ਰੋਡ ਜਾਓ, ਜੋਤੀ ਚੌਂਕ ਜਾਓ, ਟਰੈਵਲ ਟਾਈਮ ਜਿੱਥੇ ਦੋ ਮਿੰਟ ਦਾ ਟਰੈਵਲ ਟਾਈਮ ਹੁਣ ਲੱਗਦਾ ਹੈ, ਉੱਥੇ ਪਹਿਲਾਂ ਕਾਫੀ ਟਾਈਮ ਲੱਗਦਾ ਸੀਗਾ, ਵੀਹ ਪੱਚੀ ਮਿੰਟ ਲੱਗਦੇ ਸੀਗੇ। ਐਮਰਜੈਂਸੀ ਸਰਵਿਸਿਜ਼ ਜਿਹੜੀ ਹੈ, ਪੁਲਿਸ ਹੋ ਗਈ, ਐਂਬੂਲੈਂਸ ਹੋ ਗਈ, ਫਾਇਰ ਬ੍ਰਿਗੇਡ ਹੋ ਗਈ, ਇਹਨਾਂ ਨੂੰ ਕਾਫੀ ਜਿਹੜਾ ਰੂਟ ਹੈ, ਉਹ ਸਾਫ਼ ਮਿਲਦਾ। ਨਾਲ ਹੀ ਇਹ ਫਸਟ ਫੇਜ਼ ਹੈ ਸੇਫ ਸਿਟੀ ਪ੍ਰੋਜੈਕਟ ਦੀ ਲਾਂਚ ਦਾ। ਇਹ ਪੰਜ ਫੇਜ਼ ਮੋਟੇ-ਮੋਟੇ ਆਪਾਂ ਡਿਸਾਈਡ ਕੀਤੇ ਹਨ। ਅਗਲਾ ਫੇਜ਼ ਆਪਾਂ ਲਾਂਚ ਕਰਾਂਗੇ ਇੱਕ ਹਫ਼ਤੇ ਬਾਅਦ। ਸ਼ਹਿਰ ਵਾਸੀਆਂ ਨੂੰ ਸਿਰਫ ਇਹੀ ਸਾਡੀ ਅਪੀਲ ਹੈ ਕਿ ਸਾਡਾ ਸਾਥ ਦਿਓ। ਕੋਈ ਵੀ ਸੁਜੈਸ਼ਨਸ ਹੈ ਤੇ ਉਹ ਫੋਨ ਰਾਹੀਂ, ਸੋਸ਼ਲ ਮੀਡੀਆ ਨੰਬਰ ਰਾਹੀਂ ਤੁਸੀਂ ਸਾਨੂੰ ਦੇ ਸਕਦੇ ਹੋ। ਧੰਨਵਾਦ।